ਸਿੱਖ ਮੁਸਲਮਾਨ ਸਾਂਝਾ ਵੱਲੋਂ ਅੱਜ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਨਜ਼ਦੀਕ ਲੰਗਰ ਲਗਾਇਆ ਗਿਆ, ਜਿਸ ਦੇ ਵਿੱਚ ਮੁਸਲਮਾਨ ਭਾਈਚਾਰੇ ਵੱਲੋਂ ਵੀ ਸ਼ਮੂਲੀਅਤ ਕੀਤੀ ਗਈ। ਗੱਲਬਾਤ ਕਰਦੇ ਆ, ਸਾਡੇ ਨਾਲ ਕੇਹਰ ਸਿੰਘ ਜੀ ਮੌਜੂਦ ਨੇ। ਬਾਈ, ਕੀ ਨਾ ਕੀ ਮਕਸਦ ਕੀ ਅੱਜ ਦੇ ਲੰਗਰ ਦਾ, ਸਿੱਖ ਮੁਸਲਮਾਨ ਸਾਂਝਾ ਜਿਸ ਦੇ ਵਿੱਚ ਕੀ ਮੁਸਲਮਾਨ ਭਾਈਚਾਰੇ ਵੱਲੋਂ ਵੀ ਸ਼ਮੂਲੀਅਤ ਕੀਤੀ, ਤੋਂ ਤੁਹਾਡਾ ਕੀ ਮਕਸਦ?
ਮੇਰਾ ਮਕਸਦ ਇਹੀ ਹੈ ਜੀ, ਪਹਿਲਾਂ ਤਾਂ ਮੈਂ ਫਤਿਹ ਬੁਲਾਵਾਂਗਾ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਪਵਿੱਤਰ ਧਰਤੀ ਹੈ ਜੋ ਫਤਿਹਗੜ੍ਹ ਸਾਹਿਬ ਤੇ ਸਰਹੰਦ ਦੀ ਧਰਤੀ ਹੈ, ਕਿਉਂਕਿ ਜਾਂ ਬਾਦਸ਼ਾਹ ਜੀ ਨੇ ਇੱਥੇ ਜਦੋਂ ਗੰਗੂ ਨੇ ਇੱਥੇ ਗ੍ਰਿਫਤਾਰ ਕਰਵਾਇਆ ਹੈ ਬੱਚਿਆਂ ਨੂੰ, ਤਾਂ ਜਹਾਂਗੀਰ ਬਾਦਸ਼ਾਹ ਤੋਂ ਲੈ ਕੇ ਬਾਦਸ਼ਾਹ ਇੱਥੇ ਸਲਾਮਤ ਸੀਗੇ, ਤਾਂ ਉਹਨਾਂ ਨੇ ਸ਼ੇਰ ਨਵਾਬ ਖਾਨ ਨੂੰ ਸੰਦੇਸ਼ਾ ਭੇਜਿਆ ਕਿ ਜਿਨ੍ਹਾਂ ਨੇ ਤੇਰੇ ਭਾਈ ਗੁਰੂ ਗੋਬਿੰਦ ਸਿੰਘ ਨੇ ਮਾਰਿਆ ਹੈ, ਉਹਨਾਂ ਦੇ ਦੋ ਬੱਚੇ ਛੋਟੇ ਤੇ ਉਹਨਾਂ ਦੀ ਮਾਤਾ ਮੇਰੇ ਕੋਲ ਗ੍ਰਿਫਤਾਰ ਹੈ, ਜੇ ਤੁਸੀਂ ਬਦਲਾ ਲੈਣਾ ਚਾਹੁੰਦੇ ਆਪਣੇ ਭਾਈ ਦਾ ਤੇ ਆ ਕੇ ਲੈ ਸਕਦੇ ਹੋ। ਗੁਰੂ ਸਾਰੀ ਸਾਧ ਸੰਗਤ ਜੀ, ਨਵਾਬ ਸ਼ੇਰ ਖਾਨ ਇੱਥੇ ਪਹੁੰਚਿਆ, ਵੇਖਣ ਤੋਂ ਬਾਅਦ ਵੇਖਿਆ ਵੀ ਸੱਤ ਸਾਲ ਤੇ ਨੌਂ ਸਾਲ ਦੀ ਉਮਰ ਸੀ ਤੇ ਮਾਤਾ ਜੀ ਬਜ਼ੁਰਗ ਸਨ। ਉਹਨੇ ਕਿਹਾ ਵੀ ਅਸੀਂ ਨਵਾਬ ਆ, ਅਸੀਂ ਮੈਂ ਕਿਹਾ ਇੰਨੇ ਨਵਾਬੀ ਹੁੰਦਿਆਂ ਵੀ ਵੀ ਬੱਚਿਆਂ ਨਾਲ ਜ਼ੁਲਮ ਨਹੀਂ ਕਮਾ ਸਕਦੇ, ਕਿਉਂਕਿ ਸਾਡਾ ਇਸਲਾਮ ਧਰਮ ਵੀ ਨਹੀਂ ਕਹਿੰਦਾ, ਕੋਈ ਵੀ ਧਰਮ ਨਹੀਂ ਕਹਿੰਦਾ ਕਿ ਅਸੀਂ ਬੱਚਿਆਂ ਨੂੰ ਇਹ ਸਜ਼ਾ ਦੇ ਸਕੀਏ ਜਾਂ ਬਜ਼ੁਰਗ ਮਾਤਾ ਨੂੰ ਸਜ਼ਾ ਦੇ ਸਕੀਏ। ਗੁਰੂ ਸਾਰੀ ਸਾਧ ਸੰਗਤ ਜੀ, ਉਸ ਤੋਂ ਬਾਅਦ ਸ਼ੇਰ ਨਵਾਬ ਖਾਨ ਨੇ ਬੇਨਤੀ ਕੀਤੀ ਜਹਾਂਗੀਰ ਨੂੰ ਕਿ ਭਾਈ ਜੇ ਮੇਰਾ ਕਹਿਣਾ ਮੰਨੇ ਤਾਂ ਤੂੰ ਵੀ ਇਹਨਾਂ ਨੂੰ ਬੱਚਿਆਂ ਨੂੰ ਛੱਡ ਦੇ, ਤੇ ਸਾਡਾ ਅਸੀਂ ਬਾਦਸ਼ਾਹ ਬਾਦਸ਼ਾਹ ਕਹਾਉਂਦੇ ਹਾਂ ਤੇ ਬਾਦਸ਼ਾਹ ਵਾਲੇ ਕੰਮ ਕਰੀਏ, ਬੱਚਿਆਂ ਨਾਲ ਸਾਡਾ ਕੋਈ ਵੈਰ ਨਹੀਂ। ਅਸੀਂ ਇਹਦੇ ਪਿਤਾ ਜੀ ਨਾਲ ਹੀ ਅਸੀਂ ਜੇ ਕੋਈ ਸਾਡਾ ਕੋਈ ਗੱਲਬਾਤ ਹੋਈ ਤਾਂ ਅਸੀਂ ਗੁਰੂ ਗੋਬਿੰਦ ਸਿੰਘ ਦੇ ਨਾਲ ਬਦਲਾ ਲਾਂਗੇ। ਤਾਂ ਗੁਰੂ ਸਾਰੀ ਸਾਧ ਸੰਗਤ ਜੀ, ਉਸ ਸਮੇਂ ਦੇ ਵਿੱਚ ਸੁੱਚਾ ਆਨੰਦ ਹੁੰਦਾ ਸੀ ਇੱਕ, ਨਾਲ ਉਹਦਾ ਨਾਂ ਤੇ ਸੁੱਚਾ ਆਨੰਦ ਸੀ, ਪਰ ਹੈ ਝੂਠਾ ਆਨੰਦ। ਪਰ ਉਸ ਨੇ ਬੇਨਤੀ ਕਰੀ, ਨਵਾਬ ਸਾਰੇ ਮੰਨ ਗਏ, ਛੱਡਣ ਤੋਂ ਤਿਆਰ ਸੀਗੇ। ਤੇ ਉਸ ਤੋਂ ਬਾਅਦ ਜੇ ਸੁੱਚਾ ਆਨੰਦ ਕਹਿਣ ਲੱਗਾ ਕਿ ਸੱਪਾਂ ਵਿੱਚ ਸੱਪ ਹੁੰਦੇ ਨੇ, ਇਹ ਡਸਣ ਤੋਂ ਬਿਨਾਂ ਨਹੀਂ ਰਹਿਣਗੇ, ਤੁਸੀਂ ਇਹਨਾਂ ਨੂੰ ਕੋਈ ਨਾ ਕੋਈ ਚੀਜ਼ ਦਾ ਪਤਾ ਕਰਕੇ ਵੇਖ ਲਓ। ਤਾਂ ਗੁਰੂ ਸਾਰੀ ਸਾਧ ਸੰਗਤ ਜੀ, ਨਵਾਬ ਨੇ ਉਸ ਟਾਈਮ ਭੇਜਤਾ, ਦੂਏ ਦਿਨ ਬੁਲਾਇਆ ਗਿਆ। ਉਸ ਤੋਂ ਬਾਅਦ ਬੇਨਤੀ ਕੀਤੀ ਗਈ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਪੁੱਛਿਆ ਗਿਆ ਵੀ ਭਾਈ ਤੁਸੀਂ ਕੀ ਕਰੋਗੇ? ਕਹਿਣਗੇ ਜੋ ਸਾਡੇ ਪਿਤਾ ਦੀ ਸਿੱਖਿਆ ਸੀ ਉਹ ਕਰਾਂਗੇ, ਜੋ ਸਾਡੇ ਦਾਦਾ ਜੀ ਪੜਦਾਦਾ ਜੀ ਅੱਗੇ ਪ੍ਰਗਟ ਨਗਰ ਦਾਦਾ ਜੀ ਕਰਦੇ ਆਏ ਨੇ ਅਸੀਂ ਉਹੀ ਕਰਾਂਗੇ। ਤੁਸੀਂ ਵੱਡੇ ਹੋ ਕੇ ਕੀ ਕਰੋਗੇ? ਗੱਤਕਾ ਸਿੱਖਾਂਗੇ, ਤਲਵਾਰਾਂ ਚਲਾਵਾਂਗੇ, ਜ਼ੁਲਮ ਨੂੰ ਖਤਮ ਕਰਾਂਗੇ। ਤਾਂ ਗੁਰੂ ਸਾਰੀ ਸਾਧ ਸੰਗਤ ਜੀ, ਉਹ ਗੱਲ ਉਹਦੀ ਮਨ ਦੇ ਵਿੱਚ ਸੁੱਚਾ ਆਨੰਦ ਵਾਲੀ ਆ ਗਈ ਹੈ। ਤਾਂ ਸੁੱਚਾ ਆਨੰਦ ਮੈਂ ਝੂਠਾ ਆਨੰਦ ਕਵਾਂਗਾ। ਕਹਿਣ ਦੀ ਬੇਨਤੀ ਹੈ, ਇੱਕ ਨਵਾਬ ਨੇ, ਇੱਕ ਮੁਸਲਮਾਨ ਧਰਮ ਦੇ ਬੰਦਿਆਂ ਨੇ ਸਾਰੇ ਸਤਿਕਾਰਯੋਗ ਨੇ ਛੱਡਣ ਨੂੰ ਤਿਆਰ ਸੀਗਾ, ਪਰ ਉਸ ਨੇ ਇੱਕ ਗੱਲ ਰਾਤੀ ਜਿੱਤ ਕਰਕੇ ਫਿਰ ਉਸ ਨੂੰ ਗੱਲ ਨੂੰ ਅੱਗੇ ਆਉਣਾ ਪਿਆ। ਪਰ ਹੋਣੀ ਦਾ ਵਰਤਾਓ ਸੀਗਾ, ਪਰ ਇਹ ਮੈਂ ਕਹਿ ਨਹੀਂ ਸਕਦਾ ਕਿਉਂਕਿ ਭਾਣਾ ਵਰਤਣਾ ਸੀਗਾ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਅੱਜ ਲੋਕਾਂ ਨੇ ਨਤਮਸਤਕ ਹੋਣਾ ਸੀਗਾ। ਇਸ ਕਰਕੇ ਭਾਈ ਗੁਰੂ ਕੇ ਪਿਆਰੇ ਸ਼ੇਰ ਨਵਾਬ ਖਾਨ ਛੱਡ ਗਿਆ ਔਰ ਜੰਗਾ ਵਿਆਸਨ ਨਹੀਂ ਛੱਡਦਾ, ਪਰ ਚੰਦ ਜੋ ਆਪਣਾ ਸੁੱਚਾ ਆਨੰਦ ਸੀਗਾ, ਪਰ ਉਹਨੇ ਬੇਨਤੀ ਕਰਨ ਦੇ ਬਾਅਦ ਉਹ ਫਿਰ ਦਿਮਾਗ 'ਚ ਗੱਲ ਲੜਾਈ। ਤਾਂ ਗੁਰੂ ਜੀ ਦੇ ਜੋ ਛੋਟੇ ਬੱਚੇ ਸੀ ਨਾ, ਉਹ ਛੋਟੇ ਬੱਚੇ ਨਹੀਂ ਸਨ, ਪਰਮਾਤਮਾ ਦਾ ਇਲਾਹੀ ਰੂਪ ਸਨ। ਕਈ ਵਾਰ ਕਹਿ ਦੇਣਾ ਅਸੀਂ ਛੋਟੇ ਜਿੰਦਾ ਸਨ ਜਾਂ ਅਸੀਂ ਛੋਟੀ ਉਮਰ ਸੀਗੀ, ਨਾ ਤਾਂ ਉਹਨਾਂ ਦੀ ਛੋਟੀ ਉਮਰ ਸੀ, ਨਾ ਹੀ ਉਹ ਛੋਟੇ ਜਿੰਦਾ ਸਨ। ਜਿੱਥੇ ਐਡਾ ਸਾਖਾ ਕਿ ਤੁਸੀਂ ਦੇਖ ਰਹੇ ਹੋ ਕਿ ਨੀਹਾਂ ਵਿੱਚ ਖੜ ਜਾਣਾ ਔਰ ਨੀਹਾਂ ਦੇ ਵਿੱਚ ਖਲੋ ਕੇ ਜਕਾਰੇ ਛੱਡਨੇ, ਪਿਤਾ ਜੀ ਦੀ ਪੱਗ ਨੂੰ ਜਾਂ ਆਪਣੇ ਪਿਤਾ ਜੀ ਦਾਦਾ ਜੀ ਦੀ ਪੱਗ ਨੂੰ ਕਹਿੰਦੇ ਅਸੀਂ ਦਾਗ ਨਹੀਂ ਲੱਗਣ ਦੇਣਾ, ਜੇ ਚਿੱਟੀ ਚਾਦਰ ਚਿੱਟੀ ਸਾਫ਼ ਹੀ ਰਹੇਗੀ। ਤਾਂ ਉਸ ਕਰਕੇ ਮੁੱਖ ਰੱਖਦੇ ਹਾਂ।
ਨਾ ਕੋਈ ਛੋਟੇ ਜਿੰਦਾ ਸਨ, ਆਪਾਂ ਮੂੰਹ 'ਚ ਨਹੀਂ ਕਹਿਣਾ ਚਾਹੀਦਾ ਵੀ ਛੋਟੀਆਂ ਜਿੰਦਾਂ ਜਾਂ ਕੋਮਲ ਜਿੰਦਾਂ, ਨਾ ਸਾਡੀਆਂ ਕੋਮਲ ਜਿੰਦਾਂ ਸਨ, ਨਾ ਉਹ ਛੋਟੀ ਸਾਡੀ ਕੋਈ ਬੱਚੇ ਸਨ। ਉਹ ਤਾਂ ਬਹੁਤ ਭਾਰੀ ਸਨ, ਬਹੁਤ ਹੀ ਇੱਕ ਚੜ੍ਹਦੀ ਕਲਾ 'ਚ ਸਨ, ਬੜੇ ਇੱਕ ਸਤਿਕਾਰਯੋਗ ਸਨ ਕਿ ਜਿਨ੍ਹਾਂ ਨੇ ਐਨੀ ਇੱਕ ਸਾਖਾ ਲਾਇਆ। ਅੱਜ ਕਈ ਲੱਖਾਂ ਦੁਨੀਆ ਇੱਥੇ ਨਤਮਸਤਕ ਹੁੰਦੀ ਹੈ, ਵਿਦੇਸ਼ਾਂ ਤੋਂ ਲੈ ਕੇ ਹਿੰਦੁਸਤਾਨ ਦੇ ਕੋਨੇ-ਕੋਨੇ ਤੋਂ ਹਰ ਬੰਦਾ ਪਹੁੰਚ ਰਿਹਾ। ਵੇਖੋ, ਉਹ ਸ਼ੇਰ ਖਾਨ ਨਵਾਬ ਖਾਨ ਨੇ ਆਪਣਾ ਨਾਰਾ ਲਾਇਆ ਸੀਗਾ ਹਾਂ ਦਾ, ਤੇ ਅੱਜ ਉਹ ਮਲੇਰਕੋਟਲੇ ਤੋਂ ਆ ਗੁਰੂ ਕਾ ਲੰਗਰ ਲੱਗ ਰਿਹਾ। ਉਹ ਮੁਸਲਮਾਨ ਵੀਰ ਨੇ ਸਾਡੇ ਜੋ ਲੈ ਕੇ ਆਏ ਨੇ, ਅਸੀਂ ਕਿਸੇ ਧਰਮ ਨੂੰ ਮੰਨੀਏ? ਅਸੀਂ ਤਾਂ ਉਹਨੂੰ ਮੰਨਣਾ ਕਿ ਜਿਹੜਾ ਸਾਡੇ ਗੁਰੂ ਦੀ ਸਤਿਕਾਰ ਜਾ ਕੇ ਕਦਰ ਕਰ ਰਿਹਾ।
ਲੰਗਰ ਤੇ ਕਹਿੰਦੇ ਏਕਤਾ ਦਾ ਪ੍ਰਤੀਕ।
ਇਹ ਲੰਗਰ ਦਾ ਇੱਕ ਤਾਂ ਪ੍ਰਤੀਕ ਤਾਂ ਹੀ ਦੱਸਿਆ ਨਾ ਵੀ ਸਾਡੇ ਨਵਾਬ ਸ਼ੇਰ ਖਾਨ ਨੇ ਜੀ ਨੇ ਇਹ ਨਾਂ ਦਾ ਹਾਰਾ ਲਾਇਆ ਤੇ ਗੁਰੂ ਜੀ ਨੇ ਵਰ ਦਿੱਤਾ ਕਿ ਤੁਹਾਡਾ ਸ਼ੇਰ ਮਲੇਰਕੋਟਲਾ ਸ਼ਹਿਰ ਵਸਿਆ ਰਹੇਗਾ, ਤੇ ਇਸ ਕਰਕੇ ਉਹਨਾਂ ਨੂੰ ਖੁਸ਼ੀ ਦੇ ਵਿੱਚ ਅੱਜ ਇਹ ਲੰਗਰ ਲਾ ਰਹੇ ਨੇ। ਸਿੱਖਾਂ ਨੇ ਵੀ ਲੰਗਰ ਲਾਇਆ ਸ਼ਾਹੀ ਬਾਗ ਦੇ ਵਿੱਚ, ਜਿੱਥੇ ਸਿੱਖਾਂ ਨੂੰ ਬੜੀਆਂ ਘਾਲ ਕਮਾਈਆਂ ਕਰਨੀਆਂ ਪਈਆਂ, ਜਿੱਥੇ ਕੇਸ ਵੀ ਉਹਨਾਂ ਦੇ ਉੱਤੇ ਹੋਏ, ਪਰ ਲੰਗਰ ਦੇ ਨਾਲ ਕੋਈ ਇਹੋ ਜਿਹੀ ਗੱਲ ਨਹੀਂ ਹੋ ਸਕਦੀ। ਨਾ ਲੰਗਰ ਲੰਗਰ ਤਾਂ ਕਿਸੇ ਗੁਰੂ ਨਾਨਕ ਸਾਹਿਬ ਨੇ ਚਲਾਇਆ, ਲੰਗਰ ਚੱਲਦੇ ਹੀ ਰਹਿਣੇ ਨੇ। ਨਾ ਤੇ ਲੰਗਰ ਇਹ ਬੰਦ ਹੋ ਸਕਦੇ ਨੇ, ਨਾ ਇਹ ਲੰਗਰ ਰੋਕੇ ਜਾ ਸਕਦੇ ਨੇ, ਕਿਉਂਕਿ ਗੁਰੂ ਦਾ ਲੰਗਰ ਹੈ। ਜੇ ਵੀਹ ਰੁਪਏ ਦਾ ਲੰਗਰ ਚਲਾਇਆ ਤੇ ਅੱਜ ਤੱਕ ਚੱਲ ਰਿਹਾ। ਅੱਜ ਕਈ ਲੱਖਾਂ ਦੁਨੀਆ, ਕਰੋੜਾਂ ਦੁਨੀਆ ਅੱਜ ਨਤਮਸਤਕ ਹੋ ਰਹੀ ਹੈ। ਉਹ ਕਿਸੇ ਧਰਮ ਨੂੰ ਵੇਖ ਕੇ, ਕਿਸੇ ਜਾਤੀ ਨੂੰ ਵੇਖ ਕੇ ਨਹੀਂ ਹੋ ਰਹੀ, ਉਹ ਗੁਰੂ ਦੇ ਪਿਆਰ ਨੂੰ ਤੇ ਬੱਚਿਆਂ ਦੀ ਕੁਰਬਾਨੀ ਨੂੰ ਵੇਖ ਕੇ ਪੇਸ਼ ਹੋ ਰਹੇ ਨੇ ਤੇ ਮੱਥਾ ਟੇਕ ਰਹੇ, ਨਤਮਸਤਕ ਹੋ ਰਹੇ ਨੇ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਮੈਂ ਕਿਰ ਸਿੰਘ ਪਟਿਆਲੇ ਤੋਂ ਪ੍ਰਧਾਨ ਅਬਚੰਦ ਨਗਰ ਪਟਿਆਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਲੰਗਰ ਲਾਇਆ ਗਿਆ ਸਾਂਝਾ ਮੁਸਲਮਾਨ ਸਾਂਝਾ, ਸਿੱਖ ਮੁਸਲਮਾਨ ਸਾਂਝਾ ਵੱਲੋਂ ਇੱਕ ਲੰਗਰ ਲਾਇਆ ਗਿਆ। ਮਲੇਰਕੋਟਲੇ ਦੀ ਸੰਗਤ ਵੱਲੋਂ ਇਸ ਲੰਗਰ ਦੇ ਵਿੱਚ ਖਾਸ ਤੌਰ ਤੇ ਸ਼ਮੂਲੀਅਤ ਕੀਤੀ ਗਈ ਅਤੇ ਇੱਕ ਸੁਨੇਹਾ ਦਿੱਤਾ ਗਿਆ ਏਕਤਾ ਦਾ। ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਇਹ ਲੰਗਰ ਹਰ ਸਾਲ ਦੀ ਤਰ੍ਹਾਂ ਲੱਗਦਾ। ਮਲੇਰਕੋਟਲੇ ਦੀ ਸੰਗਤ ਹਰ ਤਰ ਹਰ ਸਾਲ ਦੀ ਤਰ੍ਹਾਂ ਇੱਥੇ ਸ਼ਮੂਲੀਅਤ ਕਰੀ। ਸਾਡੇ ਨਾਲ ਡਾਕਟਰ ਸਾਹਿਬ ਮੌਜੂਦ ਨੇ ਜੋ ਇਸ ਲੰਗਰ ਦੇ ਕਹਿ ਸਕਦੇ ਆ ਜੋ ਲੰਗਰ ਲਗਾਉਂਦੇ ਨੇ, ਗੱਲਬਾਤ ਕਰਦੇ ਉਹਨਾਂ ਨਾਲ। ਡਾਕਟਰ ਸਾਹਿਬ, ਇਹ ਆਈਡੀਆ ਕਿੱਥੋਂ ਜਨਰੇਟ ਹੋਇਆ? ਪਹਿਲਾਂ ਲੰਗਰ ਤਾਂ ਵੈਸੇ ਕਨਸੈਪਟ ਤਾਂ ਇੱਕ ਏਕਤਾ ਦਾ ਪ੍ਰਤੀਕ ਹੀ ਆ, ਪਰ ਤੁਹਾਡੇ ਦਿਮਾਗ 'ਚ ਕਿਵੇਂ ਕੀ ਆਇਆ ਕਿ ਸਿੱਖ ਮੁਸਲਮਾਨ ਏਕਤਾ ਇੱਕ ਸਾਂਝ ਦਾ ਇੱਕ ਲੰਗਰ ਲਾਇਆ ਜਾਵੇ?
ਆ ਸਾਰੀਆਂ ਤਾਰੀਫਾਂ ਉਸ ਰੱਬ ਲਈ ਨੇ ਜਿਹੜਾ ਸਾਰੇ ਜੱਗ ਦਾ ਸਿਰਜਣਹਾਰ, ਸਾਜਨਹਾਰ ਤੇ ਪਾਲਣਹਾਰ ਰੱਬ ਹੈ। ਉਸ ਇੱਕ ਰੱਬ ਨੂੰ ਹੀ ਵੱਖ-ਵੱਖ ਭਾਸ਼ਾਵਾਂ ਵਿੱਚ ਅੱਲਾ, ਅਕਾਲ ਪੁਰਖ, ਪ੍ਰਭੂ, ਪਰਮਾਤਮਾ, ਲਾਰਡ ਗੋਡ ਆਦਿ ਨਾਮਾਂ ਦੁਆਰਾ ਯਾਦ ਕੀਤਾ ਜਾਂਦਾ ਹੈ। ਅਸਲ 'ਚ ਜਿਹੜਾ ਇਸ ਲੰਗਰ ਹੈ, ਇਹ ਕੋਈ ਨਵੀਂ ਚੀਜ਼ ਨਹੀਂ ਹੈ। ਇਹ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਤੇ ਭਾਈ ਮਰਦਾਨੇ ਦੇ ਪਿਆਰ ਨੂੰ ਦਰਸਾਉਂਦਾ ਇੱਕ ਲੰਗਰ ਹੈ, ਜਿਹੜਾ ਉਹਨਾਂ ਦੀ ਮੁਹੱਬਤ ਸੀ। ਉਹਨਾਂ ਦੀ ਮੁਹੱਬਤ ਨੂੰ, ਉਹਨਾਂ ਦੇ ਪਿਆਰ ਨੂੰ ਹੀ ਲੋਕਾਂ ਦੇ ਸਾਹਮਣੇ ਉਜਾਗਰ ਕਰਨ ਦਾ ਔਰ ਉਹਨਾਂ ਵੱਲੋਂ ਕਾਇਮ ਕੀਤੀ ਸਾਂਝ ਤੇ ਪਹਿਰਾ ਦੇਣ ਦਾ ਇੱਕ ਨਿਮਾਣਾ ਜਿਹਾ ਯਤਨ ਹੈ, ਜਿਹੜਾ ਕਿ ਕਿਉਂਕਿ ਜਿਹੜਾ ਇਤਿਹਾਸ ਹੁੰਦਾ ਨਾ, ਇਤਿਹਾਸ ਗਵਾਹ ਹੈ ਕਿ ਸਮੇਂ-ਸਮੇਂ ਤੇ ਇਹਦੇ ਵਿੱਚ ਰਲਗੜ ਹੁੰਦੀ ਗਈ ਹੈ ਤੇ ਬਹੁਤ ਸਾਰੇ ਇਤਿਹਾਸਿਕ ਗੱਲਾਂ ਸਾਡੇ ਇਤਿਹਾਸ ਵਿੱਚ ਦਾਖਲ ਕਰਕੇ ਸਾਡੇ ਵਿੱਚ ਭਰਮ ਭੁਲੇਖੇ ਪਾਏ ਗਏ, ਕਿਉਂਕਿ ਜਦੋਂ ਇਤਿਹਾਸ 'ਚ ਮਿਥਿਹਾਸ ਮਿਲ ਜਾਂਦਾ ਫਿਰ ਉਹ ਵਿਸਫੋਟਕ ਬਣ ਜਾਂਦਾ, ਜਿਹਦਾ ਅਸੀਂ ਦ੍ਰਿਸ਼ ਜਿਹੜਾ ਉਸ ਉੱਨੀ ਸੌ ਸੰਤਾਲੀ 'ਚ ਦੇਖ ਚੁੱਕੇ ਹਾਂ, ਜਦੋਂ Punjab ਦਾ, ਪੰਜਾਬੀਅਤ ਦਾ ਤੇ ਪੰਜਾਬੀਆਂ ਦਾ ਘਾਣ ਹੋਇਆ। ਫਿਰ ਤੋਂ ਕੋਈ ਅਜਿਹੀ ਘਟਨਾ ਨਾ ਵਾਪਰੇ, ਉਸ ਦੇ ਮੁੱਖ ਰੱਖ ਕੇ ਅਸੀਂ ਸਿੱਖ ਮੁਸਲਿਮ ਸਾਂਝਾ ਜਿਹੜੀ ਸਾਡੀ ਇੱਕ ਸੰਸਥਾ, ਉਹਦਾ ਗਠਨ ਕੀਤਾ ਸੀ, ਤਾਂ ਕਿ ਭਵਿੱਖ 'ਚ ਐਸੀ ਕੋਈ ਘਟਨਾ ਨਾ ਵਾਪਰੇ ਤੇ ਸਾਡੇ 'ਚ ਉਹੀ ਪਿਆਰ ਜਿਹੜਾ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਤੇ ਭਾਈ ਮਰਦਾਨੇ ਵਿਚਕਾਰ ਸੀ, ਜਿਹੜਾ ਪਿਆਰ ਸ਼੍ਰੀ ਗੁਰੂ ਅਰਜਨ ਦੇਵ ਜੀ ਤੇ ਸੂਫੀ ਮੀਆਂ ਮੀਰ ਵਿਚਕਾਰ ਸੀ, ਜਿਹੜਾ ਪਿਆਰ ਦਸਮ ਗੁਰੂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਪੀਰ ਬੁੱਧੂ ਸ਼ਾਹ, ਨਬੀ ਖਾਂ, ਗਨੀ ਖਾਂ, ਕੋਟਲਾ ਖਾਂ ਆਦਿ ਉਹਨਾਂ ਵਿਚਕਾਰ ਸੀ, ਉਹ ਪਿਆਰ ਦੀ ਝਲਕ ਸਾਡੇ ਵਿੱਚ ਫਿਰ ਤੋਂ ਪ੍ਰਗਟ ਹੋਵੇ, ਲੋਕਾਂ ਸਾਹਮਣੇ ਆਵੇ।
ਸਮੇਂ ਸਮੇਂ ਤੋਂ ਵੇਖਦੇ ਹਾਂ ਗੁਰੂ ਸਾਹਿਬਾਨਾਂ ਦੇ ਨਾਲ ਮੁਸਲਮਾਨ ਭਾਈਚਾਰੇ ਦੇ ਸੰਬੰਧ ਦੇਖਦੇ ਆਏ, ਸਾਈਂ ਮੀਆਂ ਮੀਰ ਤੋਂ ਲੈ ਕੇ ਹਨਾ, ਉਸ ਤੋਂ ਬਾਅਦ ਕੋਟਲਾ ਨਿਹੰਗ ਖਾਨ, ਜੋ ਜਿੰਨੇ ਵੀ ਮੁਸਲਮਾਨ ਭਾਈਚਾਰੇ ਦੇ ਜਿੰਨੇ ਵੀ ਸਿੱਖ, ਪੀਰ ਬੁੱਧੂ ਸ਼ਾਹ ਵੱਡਾ ਨਾਮ ਹੈ ਹਨਾ। ਤੇ ਗੁਰੂ ਸਾਹਿਬ ਵੀ ਕਹਿੰਦੇ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ ਏਕ ਨੂਰ ਤੇ ਸਭ ਜਗ ਹੋਇਆ ਕੌਮ ਭਲੇ। ਤੁਹਾਡਾ ਕੀ ਇਹਦੇ ਉੱਤੇ ਵਿਚਾਰ, ਤੁਸੀਂ ਕੀ?
ਦੇਖੋ, ਵੈਸੇ ਤਾਂ ਮਾਰੂ ਮਹੱਲਾ ਪੰਜਵਾਂ ਅੰਗ ਦਸ ਸੌ ਤਿਰਾਸੀ ਤੇ ਗੁਰਬਾਣੀ ਦਾ ਫਰਮਾਨ ਹੈ ਮੁਸਲਮਾਨ ਮੋਮ ਦਿਲ ਹੋਵੇ। ਹੁਣ ਮੁਸਲਮਾਨ ਕਾਈਂਡ ਹਾਰਟਡ ਹੈ, ਗੁਰੂ ਸਾਹਿਬ ਨੇ ਕਿਹਾ, ਗੁਰਬਾਣੀ ਕਹਿੰਦੀ ਹੈ ਅੱਛੇ ਬੁਰੇ ਹਰ ਜਗ੍ਹਾ ਹੁੰਦੇ ਨੇ। ਇਸ ਕਰਕੇ ਕਿਸੇ ਇੱਕ ਬੰਦੇ ਦੀ ਬੁਰਾਈ ਕਰਕੇ ਸਾਰੀ ਕੌਮ ਨੂੰ ਬੁਰਾ ਨਹੀਂ ਕਿਹਾ ਜਾ ਸਕਦਾ, ਇੱਕ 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 ਬੰਦੇ ਦੀ ਅੱਛਾਈ ਕਰਕੇ ਸਾਰੀ ਕੌਮ ਨੂੰ ਨੇਕ ਨਹੀਂ ਅੱਛਾ ਨਹੀਂ ਕਿਹਾ ਜਾ ਸਕਦਾ। ਜੇ ਅਸੀਂ ਗੱਲ ਕਰੀਏ, ਕਿਉਂਕਿ ਆਮ ਤੌਰ ਤੇ ਜਿਹੜੀ ਸਾਹਿਬਜ਼ਾਦੇ ਦੀ ਸ਼ਹੀਦੀ ਹੈ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਇਸ ਨੂੰ ਇਸਲਾਮ ਜਾਂ ਧਰਮ ਮੁਸਲਮਾਨ ਧਰਮ ਨਾਲ ਜੋੜ ਕੇ ਦਿਖਾਇਆ ਜਾਂਦਾ ਹੈ ਨਾ। ਤੇ ਆਪਾਂ ਜੇ ਗੱਲ ਕਰੀਏ ਇਸਲਾਮ ਦੀ ਜਾਂ ਮੁਸਲਮਾਨਾਂ ਦੀ, ਜੇ ਇੱਕ ਸੱਤਾ ਦੇ ਨਸ਼ੇ 'ਚ ਡੁੱਬਿਆ ਹੋਇਆ ਹੰਕਾਰੀ ਹਾਕਮ ਸ਼੍ਰੀ ਗੁਰੂ ਗੋਬਿੰਦ ਸਿੰਘ ਦੇ ਦੋ ਬੱਚਿਆਂ ਦੀ ਜਾਨ ਲੈਂਦਾ ਸਤਾਰਾਂ ਸੌ ਚਾਰ 'ਚ, ਤਾਂ ਅਸੀਂ ਸੋਲਾਂ ਸਾਲ ਪਹਿਲਾਂ ਚੱਲਦੇ ਹਾਂ, ਉਹਨਾਂ ਗੁਰੂ ਸਾਹਿਬ ਲਈ ਇੱਕ ਮੁਸਲਮਾਨ ਪੀਰ ਬੁੱਧੂ ਸ਼ਾਹ ਆਪਣੇ ਦੋ ਪਿਆਰੇ ਲਾਲ ਵੀ ਵਾਰਦਾ, ਬਲਕਿ ਦੋ ਜਾਨਾਂ ਨਹੀਂ ਵਾਰਦਾ ਆਪਣੇ ਪੁੱਤਰਾਂ ਦੀਆਂ, ਬਲਕਿ ਆਪਣੇ ਘਰ ਦੇ ਅੱਠ ਜੀ ਕੁਰਬਾਨ ਕਰਦਾ, ਠੀਕ ਹੈ ਨੀ, ਤੇ ਆਪਣੇ ਸੱਤ ਸੌ ਮੁਸਲਮਾਨ ਮੁਰੀਦ ਕੁਰਬਾਨ ਕਰਦਾ। ਜਿਹਦੇ ਕਰਕੇ ਇੱਕ ਰਸਾਲਾ ਹੈ ਸਿੱਖ ਸੇਵਕ ਤਿੰਨ ਜਨਵਰੀ ਉੱਨੀ ਸੌ ਤੇਤੀ ਲਿਖਦਾ ਹੈ ਵਿਦਵਾਨ, ਪੀਰ ਬੁੱਧੂ ਸ਼ਾਹ ਜਾਏ ਮੁਸਲਮਾਨ ਆਪਣੇ ਜਿਗਰ ਦੇ ਟੁਕੜਿਆਂ, ਪੁੱਤਰ ਜਿਗਰ ਦੇ ਟੁਕੜੇ ਹੁੰਦੇ ਨਾ, ਪੀਰ ਬੁੱਧੂ ਸ਼ਾਹ ਜਾਏ ਮੁਸਲਮਾਨ ਆਪਣੇ ਜਿਗਰ ਦੇ ਟੁਕੜਿਆਂ ਤੇ ਸੈਂਕੜੇ ਮੁਸਲਮਾਨ ਮੁਰੀਦਾਂ ਨੂੰ ਗੁਰੂ ਸਾਹਿਬ ਦੇ ਬਦਲੇ ਕੁਰਬਾਨ ਕਰਕੇ ਆਪਣੇ ਆਪ ਨੂੰ ਵੱਡਭਾਗਾ ਸਮਝਦੇ ਸਨ। ਤੇ ਗਨੀ ਖਾਨ ਨਬੀ ਸ਼ਾਹ ਖਾਂ ਜਾਏ ਸੱਚੇ ਸਰਦੀ ਗੁਰੂ ਸਾਹਿਬ ਤੋਂ ਘੋਲੀ ਜਾਂਦੇ ਸਨ, ਉਹ ਵੀ ਤਾਂ ਮੁਸਲਮਾਨ ਸੀ ਨਾ। ਤੇ ਇਸ ਲਈ ਇਹ ਮੈਂ ਅਕਸਰ ਕਹਿੰਦਾ ਹੁੰਦਾ, ਕਿਸੇ ਵੀ ਹਾਕਮ ਦੀ ਹਕੂਮਤ ਨੂੰ ਉਸਦੇ ਧਰਮ ਜਾਂ ਉਸਦੀ ਕੌਮ ਨਾਲ ਜੋੜ ਕੇ ਵੇਖਿਆ ਜਾਣਾ ਨਹੀਂ ਚਾਹੀਦਾ।
ਹੁਣ ਏਕਤਾ ਦੀ ਗੱਲ ਕਰ ਰਿਹਾ, ਕਹਿੰਦੇ ਇੱਕ ਓਂਕਾਰ ਸਾਡਾ ਪਹਿਲਾ ਉਪਦੇਸ਼ ਹੀ ਗੁਰੂ ਨਾਨਕ ਸਾਹਿਬ ਦਾ ਤਾਂ ਇੱਕ ਓਂਕਾਰ ਤੋਂ ਹੁੰਦਾ। ਤੁਸੀਂ ਅੱਜ ਇਹ ਚੀਜ਼ਾਂ ਨੂੰ ਕਿਵੇਂ ਵੇਖਦੇ ਹੋ ਕਿ ਜੋ ਇਹ ਇੱਕ ਪਾਸੇ ਤਾਂ ਵੰਡੀਆਂ ਦੇ ਰੌਲੇ ਪੈਂਦੇ ਨੇ, ਦੂਜੇ ਪਾਸੇ ਅਸੀਂ ਏਕਤਾ ਦਾ ਸੁਨੇਹਾ ਵੀ ਦਿੰਦੇ, ਤੁਸੀਂ ਇਸ ਚੀਜ਼ਾਂ ਨੂੰ ਕਿਵੇਂ ਵੇਖਦੇ ਹੋ?
ਦੇਖੋ, ਜੇ ਅਸੀਂ ਗੱਲ ਕਰੀਏ ਸਾਡੀ ਸਿਧਾਂਤਕ ਸਾਂਝ ਹੈ, ਗੁਰੂ ਸਾਹਿਬ ਨੇ ਜਿਹੜੀ ਸਿੱਖੀ ਦੀ ਸਥਾਪਨਾ ਕੀਤੀ ਸੀ, ਅਕਾਲ ਪੁਰਖ ਦੀ ਏਕਤਾ ਨੀਂਹ 'ਤੇ ਕੀਤੀ ਸੀ। ਇਸਲਾਮ ਦੀ ਜਿਹੜੀ ਮੁੱਢਲਾ ਵਿਸ਼ਵਾਸ ਹੈ ਨਹੀਂ ਉਹ ਉਹ ਜਿਹੜੀ ਕਿ ਅਕਾਲ ਪੁਰਖ ਦੀ ਏਕਤਾ ਹੈਗੀ। ਫਿਰ ਗੁਰੂ ਸਾਹਿਬ ਨੇ ਵੀ ਕਿਸੇ ਹੋਰ ਦੀ ਪੂਜਾ ਦੇ ਵਿਰੋਧ ਕੀਤਾ, ਕਿਸੇ ਸ਼ਰੀਕ ਨਾ ਦਿਸੇ ਕੋਈ। ਇਸਲਾਮ ਵੀ ਕਹਿੰਦਾ ਲਾ ਸ਼ਰੀਕ ਆ, ਤੇ ਗੁਰੂ ਸਾਹਿਬ ਵੀ ਜਿਹੜੀ ਹੈ ਗੁਰਬਾਣੀ ਵੀ ਕਹਿ ਰਹੀ ਹੈ, ਮਾਨਵਤਾ ਦੀ ਗੱਲ ਕਰਦੇ, ਬਰਾਬਰਤਾ ਦੀ ਗੱਲ ਕਰਦੇ ਆ, ਤੇ ਇਸਲਾਮ ਵੀ ਕਹਿੰਦਾ ਵੀ ਸਾਰੇ ਇਨਸਾਨ ਬਰਾਬਰ ਨੇ, ਉਹਨਾਂ ਵਿੱਚ ਕੋਈ ਊਚ ਨੀਚ ਨਹੀਂ ਹੈ। ਜਨਮ ਦੇ ਆਧਾਰ ਤੇ, ਹਾਂ ਧਰਮ ਦੇ ਆਧਾਰ ਤੇ, ਸੌਰੀ ਕਰਮ ਦੇ ਆਧਾਰ ਤੇ ਇਨਸਾਨ ਉੱਚਾ ਹੁੰਦਾ। ਤੇ ਮੈਂ ਅਕਸਰ ਕਹਿੰਦਾ ਹੁੰਦਾ ਵੀ ਪਾਣੀ ਨੂੰ ਇੱਕ ਬੰਦਾ ਜਲ ਕਹਿ ਕੇ ਪੀ ਰਿਹਾ, ਇੱਕ ਵਾਟਰ ਕਹਿ ਕੇ ਪੀ ਰਿਹਾ, ਦੋਵੇਂ ਪਾਣੀ ਪੀ ਰਹੇ ਨੇ, ਸਾਡੇ ਦੋਵੇਂ ਇੱਕੋ ਹੀ ਹੈ, ਇੱਕੋ ਹੀ ਫਰਕ ਨਹੀਂ ਹੈ। ਤੇ ਭਾਸ਼ਾ ਹੀ ਬਦਲੀ ਹੈ, ਜਿਵੇਂ ਆਪਾਂ ਪਾਣੀ ਨੂੰ ਜਲ ਕਹਿ ਦਿਓ, ਵਾਟਰ ਕਹਿ ਦਿਓ। ਤੇ ਸਾਡੀ ਜਿੱਥੇ ਸਾਂਝ ਹੈ ਉਹ ਤਾਂ ਬਹੁਤ ਜ਼ਿਆਦਾ ਹੈ। ਮੈਂ ਅਕਸਰ ਕਹਿੰਦਾ ਹੁੰਦਾ ਵੀ ਆਮ ਲੋਕਾਂ 'ਚ ਸਿਰਫ ਦੋ ਸਾਂਝਾਂ ਹੁੰਦੀਆਂ ਨੇ, ਇਤਿਹਾਸਕ ਸਾਂਝਾਂ, ਲੇਕਿਨ ਸਿੱਖ ਤੇ ਮੁਸਲਮਾਨ ਉਹ ਉਹ ਐਸੀ ਦੋ ਕੌਮਾਂ ਨੇ ਜਿਨ੍ਹਾਂ ਵਿੱਚ ਚਾਰ ਪ੍ਰਕਾਰ ਦੀਆਂ ਸਾਂਝਾਂ ਨੇ। ਇਹਨਾਂ 'ਚ ਰੂਹਾਨੀਅਤ ਦੀਆਂ ਸਾਂਝਾਂ ਨੇ, ਇਹਨਾਂ ਸਿਧਾਂਤਿਕ ਸਾਂਝਾਂ ਨੇ, ਇਹਨਾਂ ਦੇ ਇਤਿਹਾਸਕ ਸਾਂਝਾਂ ਨੇ, ਇਹਨਾਂ ਤੇ ਸਰੀਰਕ ਸਾਂਝਾਂ ਨੇ। ਕਿਉਂਕਿ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਦਾ ਜਦ ਆਗਮਨ ਹੁੰਦਾ ਹੈ ਤਾਂ ਸਭ ਤੋਂ ਪਹਿਲਾਂ ਜਿਹੜਾ ਉਹਨਾਂ ਦੇ ਸਰੀਰ 'ਚ ਕੋਈ ਚੀਜ਼ ਜਾਂਦੀ ਹੈ, ਉਹ ਤੋਂ ਉਹ ਇੱਕ ਮੁਸਲਮਾਨ ਦਾਈ ਦੌਲਤਾਂ ਤੋਂ ਵੱਲੋਂ ਦਿੱਤੀ ਗੁੜ੍ਹਤੀ ਸੀ। ਇਹ ਸਾਡੀ ਸਰੀਰਕ ਸਾਂਝ ਹੋ ਗਈ, ਠੀਕ ਹੈ ਜੀ। ਤੇ ਰੂਹਾਨੀ ਸਾਂਝ ਇਹ ਹੈ ਵੀ ਜਦੋਂ ਭਾਈ ਮਰਦਾਨੇ ਦਾ ਅਕਾਲ ਚਲਾਣਾ ਹੁੰਦਾ ਤਾਂ ਗੁਰੂ ਸਾਹਿਬ ਦੀ ਗੋਦ ਹੁੰਦੀ ਹੈ, ਭਾਈ ਮਰਦਾਨੇ ਦਾ ਅਕਾਲ ਚਲਾਣਾ ਹੋ ਰਿਹਾ ਤੇ ਜਦ ਭਾਈ ਮਰਦਾਨੇ ਨੂੰ ਹੋਸ਼ ਆਉਂਦੀ ਹੈ ਤਾਂ ਉਹ ਦੇਖਦਾ ਵੀ ਅੱਜ ਜੀਵਨ 'ਚ ਪਹਿਲੀ ਵਾਰ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਦੇ ਅੱਖਾਂ 'ਚ ਹੰਝੂ ਨੇ, ਤੇ ਉਹਨਾਂ 'ਚੋਂ ਇੱਕ ਹੰਝੂ ਨਿਕਲ ਕੇ ਭਾਈ ਮਰਦਾਨੇ ਦੇ ਮੱਥੇ ਤੇ ਆ ਟਿਕਦਾ ਤੇ ਥੋੜ੍ਹੀ ਦੇਰ ਬਾਅਦ ਭਾਈ ਮਰਦਾਨੇ ਦਾ ਅਕਾਲ ਚਲਾਣਾ ਹੋ ਜਾਂਦਾ। ਗੁਰੂ ਸਾਹਿਬਾਨ ਦੇ ਮੁਸਲਮਾਨ ਮੁਰੀਦ, ਉਹਦੇ ਵਿੱਚ ਵੀ ਇਹਦਾ ਹਵਾਲਾ ਹੈਗਾ, ਇੱਕ ਕਿਤਾਬ ਹੈ ਬੋਲ ਮਰਦਾਨਿਆਂ, ਉਹਦੇ ਵੀ ਪੰਨਾ ਨੰਬਰ ਦੋ ਸੌ ਨੜਿਨਵੇਂ ਤੇ ਤਿੰਨ ਸੌ ਤੇ ਜਸਵੀਰ ਮੰਡ ਨੇ ਲਿਖਿਆ। ਅਬ ਇਹ ਇੰਝ ਜਾਪਦਾ ਸੀ ਜਿਵੇਂ ਭਾਈ ਮਰਦਾਨੇ ਦੀ ਜਿਹੜੀ ਆਤਮਾ ਸੀ ਉਹਨਾਂ ਦੇ ਸਰੀਰ 'ਚ ਇਸ ਕਰਕੇ ਰੁਕੀ ਹੋਈ ਸੀ ਤਾਂ ਕਿ ਉਹ ਸ੍ਰੀ ਗੁਰੂ ਨਾਨਕ ਸਾਹਿਬ ਦੇ ਰੂਹਾਨੀ ਪਿਆਰ ਨੂੰ ਆਪਣੇ ਅੰਦਰ ਐਬਜ਼ੌਰਬ ਕਰਨਾ ਚਾਹੁੰਦੀ ਸੀ। ਜਿਵੇਂ ਹੀ ਉਹ ਰੂਹਾਨੀ ਪਿਆਰ ਅੱਖਾਂ ਰਾਹੀਂ ਹੋ ਕੇ ਹੰਝੂਆਂ ਦੀ ਸ਼ਕਲ 'ਚ ਭਾਈ ਮਰਦਾਨੇ ਦੇ ਮੱਥੇ ਤੇ ਆ ਟਿਕਦਾ ਤੇ ਭਾਈ ਮਰਦਾਨੇ ਦੀ ਆਤਮਾ ਉਸ ਨੂੰ ਐਬਜ਼ੌਰਬ ਕਰਕੇ ਬਰਬਾਦ ਕਰ ਜਾਂਦੀ ਹੈ। ਤੁਸੀਂ ਦੇਖੋ ਇਹ ਪਿਆਰ ਦੀ ਲਾਸਾਨੀ ਮਿਸਾਲ, ਜਿਸ ਭਾਈ ਮਰਦਾਨੇ ਦੀ ਗੋਦ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਬਚਪਨ 'ਚ ਖੇਡਦੇ ਰਹੇ, ਅੱਜ ਉਹ ਭਾਈ ਮਰਦਾਨੇ ਦਾ ਸਿਰ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਦੀ ਗੋਦ 'ਚ ਹੈ। ਇਹ ਉਹ ਮਾਣ ਪ੍ਰਾਪਤ ਸੀ ਭਾਈ ਮਰਦਾਨੇ ਨੂੰ, ਜਿਹੜਾ ਇੱਕ ਮੁਸਲਮਾਨ ਸੀ, ਜਿਹੜਾ ਮਾਰੋ ਜਾ ਕੇ ਕਿਸੇ ਸਿੱਖ ਨੂੰ ਵੀ ਪ੍ਰਾਪਤ ਨਹੀਂ ਹੋਇਆ। ਤੇ ਇਹੋ ਨਹੀਂ ਬਲਕਿ ਦੇ ਗੁਰੂ ਸਾਹਿਬ ਜਿਹੜੇ ਆਪਣੇ ਉੱਪਰ ਹਮੇਸ਼ਾ ਚੱਦਰ ਲਈ ਰੱਖਦੇ ਸੀ, ਉਹ ਛੋਹ ਪ੍ਰਾਪਤ ਚੱਦਰ ਗੁਰੂ ਸਾਹਿਬ ਨੇ ਆਪਣੀ ਉਤਾਰੀ ਤੇ ਭਾਈ ਮਰਦਾਨੇ ਦੇ ਸਰੀਰ ਤੇ ਪਾਤੀ। ਤੇ ਇਹ ਨਹੀਂ ਬਲਕਿ ਗੁਰੂ ਸਾਹਿਬ ਨੇ ਆਪਣੇ ਹੱਥੀਂ ਭਾਈ ਮਰਦਾਨੇ ਦਾ ਕਫਨ ਦਫਨ ਦਾ ਇੰਤਜ਼ਾਮ ਸੰਸਕਾਰ ਕੀਤਾ ਸੀ, ਔਰ ਗੁਰੂ ਸਾਹਿਬ ਨੇ ਉਹ ਚੌਥੀ ਉਦਾਸੀ ਉੱਥੇ ਛੱਡਤੀ, ਉੱਥੋਂ ਛੱਡ ਕੇ ਵਾਪਸ ਤਲਵੰਡੀ ਸਾਹਿਬ ਆ ਗਏ। ਉਸ ਤੋਂ ਬਾਅਦ ਅਠਾਰਾਂ ਸਾਲ ਜਿਉਂਦੇ ਰਹੇ ਨੇ, ਕੋਈ ਉਦਾਸੀ ਨਹੀਂ ਕੀਤੀ ਹੈਗੀ। ਇਹ ਸੀ ਪਿਆਰ ਵੀ ਜੇ ਭਾਈ ਮਰਦਾਨਾ ਮੇਰਾ ਸਾਥੀ ਨਹੀਂ ਹੈ ਤਾਂ ਉਦਾਸੀ ਵੀ ਕੋਈ ਨਹੀਂ ਹੈ।
ਬੋਲੇ
ਅੱਜ ਦਾ ਦਿਨ ਕਿਵੇਂ ਜੋੜ ਕੇ ਵੇਖਦੇ ਹੋ?
ਸੋ ਨਿਹਾਲ।
ਅੱਜ ਦੇ ਦਿਨ ਨੂੰ ਕਿਵੇਂ ਦੇਖਦੇ ਹੋ? ਬੱਚਿਆਂ ਦੀ ਇੱਕ ਪਾਸੇ ਤਾਂ ਸ਼ਹਾਦਤ ਦੇ ਦਿਨ ਚੱਲ ਰਿਹਾ, ਦੂਜੇ ਪਾਸੇ ਇੱਕ ਏਕਤਾ ਦਾ ਪ੍ਰਤੀਕ ਲੰਗਰ ਲੰਗਰ ਤੁਸੀਂ ਲਗਾਇਆ ਜਾ ਰਿਹਾ, ਕਿਵੇਂ ਦੋਵਾਂ ਚੀਜ਼ਾਂ ਨੂੰ ਜੋੜ ਕੇ ਦੇਖਦੇ ਦੋਵਾਂ ਸਮਾਨ?
ਦੇਖੋ, ਸਿੱਖ ਇਤਿਹਾਸ ਦੱਸਦਾ ਹੈ ਕਿ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਦੀ ਜੋਤ ਨੇ ਬਾਕੀ ਦੇ ਗੁਰੂ ਸਾਹਿਬਾਨ। ਗੁਰੂ ਗ੍ਰੰਥ ਸਾਹਿਬ ਜੀ ਇੱਕ ਸ਼ਲੋਕ ਹੈ ਅੰਗ ਨੌ ਸੌ ਗਿਆਰਾਂ ਦੇ, ਅ ਜੋਤ ਓਹਾ ਜੁਗਤ ਸਾਏ, ਕਿ ਗੁਰੂ ਸਾਹਿਬ ਦੀ ਜੋਤ ਹੈ। ਹੁਣ ਇਸ ਕਰਕੇ ਜਦ ਜੋਤ ਇੱਕੋ ਹੀ ਹੈ ਤਾਂ ਗੁਰੂ ਸਾਹਿਬ ਦੇ ਜਿਹੜੇ ਉਦੇਸ਼ ਨੇ ਅੱਡ ਅੱਡ ਨਹੀਂ ਹੋ ਸਕਦੇ, ਠੀਕ ਹੈ ਨੀ? ਇੱਕੋ ਹੀ ਰਹਿਣਾ। ਤੇ ਤੁ- ਮੈਨੂੰ ਇਹ ਲੱਗਦਾ ਹੁੰਦਾ ਹੈ, ਚਾਹੇ ਬੇਸ਼ੱਕ ਇਹ ਸ਼ਹਾਦਤ ਦੀ ਉਹ ਹੈ, ਲੇਕਿਨ ਇਸ ਵੇਲੇ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਤੇ ਭਾਈ ਮਰਦਾਨਾ ਇਕੱਠੇ ਬੈਠੇ ਹੋਣਗੇ। ਉਹ ਵੇਖ ਕੇ ਕਿੰਨਾ ਖੁਸ਼ ਹੁੰਦੇ ਹੋਣਗੇ ਕਿ ਸਾਡੇ ਦੋ- ਗੁਰੂ ਨਾਨਕ ਸਾਹਿਬ ਦੇ ਵਾਰਸ ਤੇ ਭਾਈ ਮਰਦਾਨਾ ਦੇ ਵਾਰਸ ਇਕੱਠੇ ਬੈਠ ਕੇ ਲੰਗਰ ਖਾ ਰਹੇ ਨੇ, ਲੰਗਰ ਛਕ ਰਹੇ ਨੇ, ਛਕਾ ਰਹੇ ਨੇ ਦੂਜੇ ਨੂੰ, ਤੇ ਇੱਕ ਮੁਹੱਬਤ ਉਹ ਖੁਸ਼ ਹੁੰਦੇ ਹੋਣਗੇ ਇਸ ਚੀਜ਼ ਨੂੰ ਦੇਖ ਕੇ। ਬਾਕੀ ਜ਼ਾਲਮ ਤਾਂ ਹਰ ਜਗ੍ਹਾ ਰਹੇ ਨੇ, ਠੀਕ ਹੈ ਨਹੀਂ? ਮੈਂ ਅਕਸਰ ਕਹਿੰਦਾ ਹੁੰਦਾ, ਉੱਨੀ ਸੌ ਸੰਤਾਲੀ ਤੋਂ ਬਾਅਦ ਜਿਹੜਾ ਸਾਡਾ Punjab ਹੈ, ਇਹਦੇ ਵਿੱਚ ਲਗਾਤਾਰ ਸਿੱਖ ਧਰਮ ਜਾਂ ਸਿੱਖ ਕੌਮ ਨਾਲ ਸੰਬੰਧਿਤ ਸੱਜਣ Punjab ਦੇ ਮੁੱਖ ਮੰਤਰੀ ਬਣਦੇ ਆ ਰਹੇ ਨੇ, ਜਾਣੀ Punjab ਦੇ ਹਾਕਮ ਬਣਦੇ ਆ ਰਹੇ ਨੇ। ਕਿੰਨੀ ਵਾਰੀ ਸਾਡੇ Punjab 'ਚ ਗੁਰੂ ਘਰਾਂ ਦੀਆਂ ਤੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਨੇ, ਠੀਕ ਹੈ ਨਹੀਂ? ਬੇਅਦਬੀਆਂ ਨਹੀਂ ਹੋਈਆਂ, ਉਹਨਾਂ ਨੂੰ ਦੋਸ਼ੀਆਂ ਨੂੰ ਹਾਲੇ ਤੱਕ ਸਜ਼ਾ ਵੀ ਦਿੱਤੀ ਜਾ ਸਕੀ। ਤੇ ਹੁਣ ਦੋਸ਼ੀ ਕਿਹਨੂੰ ਕਹਾਂਗੇ? ਸੂਬਾ ਸਿੱਖਾਂ ਦਾ, ਹਾਕਮ ਸਿੱਖ, ਹੁਣ ਕਿਹੜੇ ਧਰਮ ਨਾਲ ਜੋੜਾਂਗੇ, ਕਿਹੜੀ ਕੌਮ ਨਾਲ ਜੋੜਾਂਗੇ? ਇਹ ਇਹ ਗੁਰਬਾਣੀ ਦਾ ਸਿਧਾਂਤ ਨਹੀਂ ਹੈ। ਗੁਰਬਾਣੀ ਤਾਂ ਕਹਿੰਦੀ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਆਸਾ ਮਹੱਲਾ ਪੰਜਵਾਂ ਅੰਗ ਚ, ਅ, ਅ, ਚਾਰ ਸੌ ਛੇ ਤੇ, ਜਿਨ ਅ, ਐ- ਸੋ ਅਹਿਕਰ ਕਰੇ ਸੋ ਅਹਿਕਰ ਪਾਏ, ਕੋਈ ਨਾ ਪਕੜੀਏ ਕਿਸੇ ਥਾਂ। ਕਿਸੇ ਇੱਕ ਦੇ ਕਿਤੇ ਦੋਸ਼ 'ਚ, ਕਿਸੇ ਇੱਕ ਦੇ ਕਿਤੇ ਜੁਰਮ 'ਚ ਦੂਜੇ ਨੂੰ ਫੜਨਾ ਕੋਈ ਯੋਗ ਤੇ ਚੰਗੀ ਗੱਲ ਨਹੀਂ ਹੈ। ਜਿਸ ਦਾ ਦੋਸ਼ ਹੋਵੇ ਉਸ ਨੂੰ ਸਜ਼ਾ ਦਿੱਤੀ ਜਾਵੇ, ਕਿਉਂਕਿ ਕਰੇ ਕੋਈ ਭਰੇ ਕੋਈ, ਇਹ ਗੱਲ ਨਿਆਂਪੂਰਵਕ ਨਹੀਂ ਕਹੀ ਜਾ ਸਕਦੀ। ਤੇ ਇਸ ਕਰਕੇ ਸਾਨੂੰ ਇਹ ਸਮਝਣਾ ਚਾਹੀਦਾ, ਜੇ ਅਸੀਂ ਗੁਰਬਾਣੀ ਨੂੰ ਸਹੀ ਸਮਝਾਂਗੇ ਤਾਂ ਸਾਡੇ ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਅਸੀਂ ਕਿਸੇ ਮੁਸਲਮਾਨ ਤੋਂ ਨਫ਼ਰਤ ਕਰ ਸਕਦੇ ਹਾਂ, ਕਿਉਂਕਿ ਜਿੱਥੇ ਗੁਰੂ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ 'ਚ ਛੇ ਗੁਰੂ ਸਾਹਿਬਾਨ ਦੀ ਬਾਣੀ ਦਰਜ ਕੀਤੀ ਹੈ ਨਾ, ਉੱਥੇ ਸੱਤ ਮੁਸਲਮਾਨਾਂ ਦੀ ਵੀ ਬਾਣੀ ਦਰਜ ਕੀਤੀ ਹੈ। ਜਦੋਂ ਇੱਕ ਸਿੱਖ ਨਤਮਸਤਕ ਹੁੰਦਾ ਗੁਰੂ ਗ੍ਰੰਥ ਸਾਹਿਬ ਅੱਗੇ, ਤਾਂ ਸੱਤ ਬਾਣੀਆਂ ਨੂੰ ਵੀ ਨਤਮਸਤਕ ਹੁੰਦਾ ਹੈਗਾ, ਸੱਤ ਬਾਣੀਆਂ ਨੂੰ ਕੱਢਿਆ ਨਹੀਂ ਜਾਂਦਾ ਹੈਗਾ। ਹਰਮੰਦਰ ਸਾਹਿਬ ਦਾ ਨੀਂਹ ਪੱਥਰ ਸੂਫੀ ਮੀਆਂ ਮੀਰ ਨੇ ਰੱਖਿਆ ਹੈ ਨਾ, ਤੇ ਗੁਰੂ ਸਾਹਿਬ ਨੇ ਪੰਜ ਦਸਵੀਂ ਪਾਤਸ਼ਾਹੀ ਨੇ ਅ, ਨਬੀ ਖਾਂ ਗਨੀ ਖਾਂ ਨੂੰ ਜਿਹੜਾ ਹੁਕਮਨਾਮਾ ਬਖਸ਼ਿਆ, ਉਹ 'ਚ ਲਿਖਿਆ ਸਪੈਸ਼ਲ, ਗਨੀ ਖਾਂ ਤੇ ਨਬੀ ਖਾਂ ਸਾਨੂੰ ਪੁੱਤਰਾਂ ਨਾਲੋਂ ਵੱਧ ਕੇ ਪਿਆਰੇ ਨੇ, ਸਾਡਾ ਕੋਈ ਸਿੱਖ ਨੂੰ ਖਾਲੀ ਹੱਥ ਦਰਸ਼ਨ ਨਾ ਦੇਵੇ। ਤੇ ਫਿਰ ਉਸ ਤੋਂ ਵੱਧ ਕੀ ਚਾਹੀਦਾ ਨਾ? ਹਾਂ।
ਤਾਂ ਇੱਕ ਵਧੀਆ ਹਾਂ ਦਾ ਨਾਰਾ ਸਿੱਖਾਂ ਅ, ਸਿੱਖ ਮੁਸਲਮਾਨ ਭਾਈਚਾਰੇ ਵੱਲੋਂ ਇੱਕ ਲੰਗਰ ਲਗਾ ਕੇ ਇੱਕ ਨਾਰਾ ਲਗਾਇਆ ਗਿਆ, ਜਿਸ ਦੇ ਵਿੱਚ ਕਿ ਏਕਤਾ ਦਾ ਪ੍ਰਤੀਕ ਇਹ ਲੰਗਰ ਦਰਸਾਇਆ ਜਾ ਰਿਹਾ ਅਤੇ ਇੱਕ ਵਧੀਆ ਸੁਨੇਹਾ ਡਾਕਟਰ ਸਾਹਿਬ ਵੱਲੋਂ ਦਿੱਤਾ ਗਿਆ। ਕੈਮਰਾ ਪਰਸਨ ਅਮਿਤ ਦੇ ਨਾਲ ਮੈਂ ਦਲਜੀਤ ਸਿੰਘ, living India news, Fatehgarh Sahib.